Waheguru ji ਕਾ Khalsa, Waheguru ji ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ Maltekri sahib ਤੇ ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਸੀ ਗੁਰਦੁਆਰਾ ਸੰਗਤ ਸਾਹਿਬ ਦੇ। ਗੁਰਦੁਆਰਾ ਸੰਗਤ ਸਾਹਿਬ ਤੇ ਗੁਰਦੁਆਰਾ ਮਾਲ ਟੇਕੜੀ ਦਾ ਇਤਿਹਾਸ ਆਪਸ ਦੇ ਵਿੱਚ ਮੇਲ ਖਾਂਦਾ ਹੈ। ਮੇਲ ਤੋਂ ਭਾਵ ਕਿ ਜਿਹੜਾ ਖਜ਼ਾਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੀਆਂ Sikh ਸੰਗਤ ਫੌਜਾਂ ਵਿੱਚ ਸੰਗਤ ਸਾਹਿਬ ਦੇ ਵਿੱਚ ਵਰਤਾਇਆ ਸੀ, ਉਹ ਜਿਹੜਾ ਮਾਲ ਦਾ ਖਜ਼ਾਨਾ, ਜਿਹੜਾ ਮੋਹਰਾਂ ਦਾ ਖਜ਼ਾਨਾ ਹੈ, ਉਹ ਇਸ Gurudwara sahib ਭਾਵ ਕਿ Maltekri sahib ਤੋਂ ਪ੍ਰਾਪਤ ਹੋਇਆ ਸੀ। ਮਾਲ ਟੇਕੜੀ Gurudwara sahib ਨੰਦੇੜ ਸਾਹਿਬ ਦੀ ਧਰਤੀ ਤੇ ਮੌਜੂਦ ਹੈ, ਜਿਹੜਾ ਕਿ ਹਜੂਰ ਸਾਹਿਬ ਦੀ Gurudwara sahib ਤੋਂ ਤਕਰੀਬਨ 4-5 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਜਿਹੜੀਆਂ Sikh ਸੰਗਤਾਂ ਪੰਜਾਬ ਤੋਂ ਜਾਂ ਹੋਰ ਥਾਵਾਂ ਤੋਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਹਜੂਰ ਸਾਹਿਬ ਦੀ ਧਰਤੀ ਤੇ ਆਉਂਦੀਆਂ ਨੇ, ਉਹ ਇਸ Gurudwara sahib ਦੇ ਦਰਸ਼ਨ ਵੀ ਜ਼ਰੂਰ ਕਰਦੀਆਂ ਨੇ। ਚਲਦੀ ਚਲਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਸ Gurudwara sahib ਦੇ ਦਰਸ਼ਨ ਵੀ ਕਰਵਾਉਣੇ ਆ ਤੇ ਨਾਲੇ ਇਸ Gurudwara sahib ਦੇ ਇਤਿਹਾਸ ਬਾਰੇ ਵੀ ਜਾਣਕਾਰੀ ਪਾਉਣੀ ਆ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ Sikh ਨੂੰ ਇਸ Gurudwara sahib ਦੇ ਇਤਿਹਾਸ ਬਾਰੇ ਪਤਾ ਲੱਗ ਸਕੇ ਤੇ ਆਉਣ ਵਾਲੀਆਂ ਸੰਗਤਾਂ ਇਸ Gurudwara sahib ਦੇ ਦਰਸ਼ਨ ਵੀ ਕਰ ਸਕਣ। ਗੁਰਦੁਆਰਾ Maltekri sahib ਦਾ ਪੁਰਾਤਨ ਨਾਮ ਚੱਕਰੀ ਮਾਲ ਤੇ ਮਾਲ ਟਿੱਲਾ ਵੀ ਦੱਸਿਆ ਜਾਂਦਾ ਹੈ। ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਗਲਾ ਦੀਪ ਦੀ ਯਾਤਰਾ ਸਮੇਂ ਬਿਦਰ ਨਾਨਕ ਝੀਰਾ ਸਾਹਿਬ ਨੂੰ ਜਾਂਦੇ ਹੋਏ ਰਸਤੇ ਵਿੱਚ ਠਹਿਰੇ ਸਨ ਤੇ ਇਸੇ ਸਥਾਨ ਤੋਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰੱਖੀ ਹੋਈ ਗੁਪਤ ਮਾਇਆ ਕਢਵਾ ਕੇ ਗੁਰਦੁਆਰਾ ਸੰਗਤ ਸਾਹਿਬ ਦੇ ਸਥਾਨ ਤੇ ਭੇਜੀ ਤੇ Sikh ਫੌਜਾਂ ਦੇ ਵਿੱਚ ਵਰਤਾਈ। ਦੱਸਿਆ ਜਾਂਦਾ ਕਿ ਗੁਰੂ ਜੀ ਨੇ ਭਵਿੱਖ ਪ੍ਰਤੀ ਬਚਨ ਵੀ ਉਚਾਰਿਆ ਕਿ ਸਾਡਾ ਇੱਥੇ ਕਾਫੀ ਖਜ਼ਾਨਾ ਪਿਆ ਹੋਇਆ ਹੈ, ਜਦੋਂ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ ਤਾਂ ਇੱਥੋਂ ਦੀ ਮਾਇਆ ਨਾਲ ਖਾਲਸੇ ਵਿੱਚ ਅਤੁੱਟ ਲੰਗਰ ਵਰਤਾਇਆ ਜਾਵੇਗਾ। ਇਹ ਆ ਗੁਰਦੁਆਰਾ Maltekri sahib ਦਾ ਅੰਦਰ ਦਾ ਦਰਬਾਰ। ਦਰਬਾਰ ਬਹੁਤ ਖੁੱਲ੍ਹਾ ਡੁੱਲ੍ਹਾ ਤੇ ਸਾਫ਼ ਸੁਥਰਾ ਬਣਿਆ ਹੋਇਆ। ਜਿਹੜੀਆਂ ਸੰਗਤਾਂ ਹਜੂਰ ਸਾਹਿਬ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ, ਲਗਭਗ ਇੱਥੇ ਸਾਰੀਆਂ ਸੰਗਤਾਂ ਪਹੁੰਚਦੀਆਂ ਹੀ ਨੇ। ਤੇ ਇਹ ਜਿਹੜਾ ਦਰਬਾਰ ਸਾਹਿਬ ਹੈ, ਜ਼ਮੀਨ ਨਾਲੋਂ ਤਕਰੀਬਨ 20 ਫੁੱਟ ਉੱਚਾ ਬਣਿਆ ਹੋਇਆ ਤੇ ਇਹਦੇ ਨਜ਼ਦੀਕ ਹੀ ਹੈ ਤਪ ਸਥਾਨ ਬਾਬਾ ਵੀਰ ਸਿੰਘ ਜੀ ਦਾ ਵੀ ਬਣਿਆ ਹੋਇਆ। ਸੰਤ ਦਾ ਜਨਮ ਜ਼ਿਲ੍ਹਾ ਜਲੰਧਰ ਦੇ ਨਵੇਂ ਪਿੰਡ ਵਿੱਚ ਹੋਇਆ। ਆਪ ਜੀ 20 ਕੁ ਸਾਲ ਦੀ ਉਮਰ ਦੇ ਵਿੱਚ ਹਜੂਰ ਸਾਹਿਬ ਦੇ ਦਰਸ਼ਨ ਲਈ ਆਏ ਤੇ ਇੱਥੇ ਹੀ ਵਸ ਗਏ। ਸੰਗਤ ਦੇ ਲੰਗਰ ਲਈ ਕਈ ਸਾਲਾਂ ਤੱਕ ਜਲ ਦੀ ਸੇਵਾ ਕੀਤੀ। ਖਾਲੀ ਸਮੇਂ ਵਿੱਚ ਸੰਤ ਜੀ ਸੰਗਤਾਂ ਲਈ ਦਾਤਣ ਲੈਣ ਲਈ ਇਸ ਜੰਗਲ ਵਿੱਚ ਆਉਂਦੇ ਸਨ। ਉਸ ਵੇਲੇ ਸੰਤ ਜੀ ਨੂੰ ਇਸ ਸਥਾਨ ਦੇ ਦਰਸ਼ਨ ਹੋਏ। ਸੰਤਾਂ ਨੇ ਇਸ ਸਥਾਨ ਤੇ ਤਪ ਕੀਤਾ ਤੇ Gurudwara sahib ਦੀ ਜੋਤ ਜਗਾਈ ਤੇ ਸੰਤ ਮਾਲ ਟੇਕਰੀ Gurudwara sahib ਦੇ ਪਹਿਲੇ ਹੈੱਡ ਗ੍ਰੰਥੀ ਵੀ ਹੋਏ ਤੇ ਅੱਜ ਉਹਨਾਂ ਦਾ ਪਰਿਵਾਰ ਵੀ ਇਸ Gurudwara sahib ਦੀ ਸੇਵਾ ਨਿਭਾ ਰਿਹਾ। ਇਹ ਸੀ ਗੁਰਦੁਆਰਾ Maltekri sahib ਦਾ ਇਤਿਹਾਸ ਤੇ ਤੁਹਾਨੂੰ Gurudwara sahib ਦੇ ਦਰਸ਼ਨ ਕਰਵਾਏ। ਜੇਕਰ ਇਤਿਹਾਸ ਦੱਸਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਹੱਥ ਜੋੜ ਕੇ ਖਿਮਾ ਮੰਗਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। Waheguru ji ਕਾ Khalsa, Waheguru ji ਕੀ ਫਤਿਹ।